Happy birthday to you. Thank you ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਜੀ। ਅੱਜ ਅੱਗੇ ਵੀ ਗੱਲ ਕਰਦੇ ਹੁੰਦੇ ਆ, ਅਸਲ ਜਨਮ ਤਾਂ ਜਸਵੀਰ ਉਹਨਾਂ ਦੇ ਪਿੰਡਾਂ ਕੋਲੇ ਹੀ ਹੋਇਆ, ਦੋਰਾਹੇ ਤੋਂ ਸਾਡੀ ਸੇਵਾ ਸ਼ੁਰੂ ਹੋਈ ਤੇ ਮਹਾਰਾਜ ਨੇ ਕਿਰਪਾ ਕੀਤੀ ਦੋ ਹਜ਼ਾਰ ਸੋਲਾਂ ਦੇ ਵਿੱਚ ਮਹਾਰਾਜ ਨੇ ਸਾਨੂੰ ਅਸਲੀ ਜਨਮ ਦਿੱਤਾ ਜਦੋਂ ਦੇ ਸੇਵਾ 'ਚ ਲੱਗੇ ਆ।
ਬਾਈ ਜੀ
ਅੱਜ ਨੌਂ ਸਾਲ ਦੇ ਸਮਾਂ ਬੀਤ ਚੁੱਕਿਆ, ਸਵਾਸ ਸਵਾਸ ਸੇਵਾ ਦੇ ਲੇਖੇ ਲਾਇਆ। ਗੁਰੂ ਸਾਹਿਬ ਕਿਰਪਾ ਕਰਨ, ਆਉਣ ਵਾਲਾ ਜੀਵਨ ਵੀ ਸੇਵਾ ਦੇ ਲੇਖੇ ਲੱਗੇ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜਿਨ੍ਹਾਂ ਨੇ ਇਹਨਾਂ ਨੂੰ ਖਵਾਓ ਪਹਿਲਾਂ। ਉਹ ਬੱਲੇ ਬੱਲੇ, ਇਹਨਾਂ ਬੱਚਿਆਂ ਦੇ ਮਾਂ-ਬਾਪ ਬਣਨ ਦਾ ਮੌਕਾ ਮਿਲਿਆ। ਇਹ ਰੱਬਦੀਪ ਆ ਜੀ, ਇਹਨੂੰ ਦਿਓ ਪਹਿਲਾਂ ਇੱਕ ਇੱਕ ਚਮਚ।
ਰੱਬਦੀਪ, ਕਿਆ ਨਾਮ ਹੈ!
ਹਾਂਜੀ, ਇਹਦਾ ਨਾਮ ਵੀ ਇਹ ਦੱਸ ਨਹੀਂ ਸਕਦਾ ਸੀ ਜੀ ਜਦੋਂ ਸਾਨੂੰ ਮਿਲਿਆ। ਦੇਖੋ ਕਿੰਨੇ ਉਦਾਂ ਦੇ ਕਰਮ ਹੋਣਗੇ ਮਾਂ-ਬਾਪ ਦੇ ਜਿਨ੍ਹਾਂ ਨੇ ਪਲਿਆ ਪਲਾਇਆ ਪੁੱਤ ਛੱਡਤਾ, ਇਸ ਕਰਕੇ ਵੀ ਇਹ ਸਿੱਧਾ ਸੀ ਤੇ ਪਛਾਣਿਆ ਨਹੀਂ ਕਿਸੇ ਨੇ। ਚਾਰ ਸਾਲ ਹੋ ਗਏ ਸਾਡੇ ਕੋਲੇ, ਇੱਥੋਂ ਨੇੜੇ ਮਿਲਿਆ ਨਹੀਂ। ਤੇ ਇਹਦਾ ਨਾਮ ਵੀ ਰੱਬਦੀਪ ਅਸੀਂ ਰੱਖਿਆ ਜੀ, ਬੋਲ ਨਹੀਂ ਸਕਦਾ ਇਹ ਬੱਚਾ। ਤੇ ਇਸ ਤਰ੍ਹਾਂ ਦੇ ਪਰਿਵਾਰਕ ਮੈਂਬਰ ਨੇ ਸਾਡੇ। ਆਇਓ ਚੱਲ ਹਰਮਨ
ਜਰਨੈਲ ਸਿੰਘ ਜੀ ਨੂੰ ਹਰਮਨ ਭਾਈ ਆ ਇੱਕੋ ਗੱਲ ਆ ਜੀ, ਆ ਲਓ, ਆ ਇਹ ਲਓ ਜੀ।
Thank you, ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ।
ਭੈਣ ਜੀ ਉਹਨਾਂ ਦਾ ਵੀ ਕਰਾ ਉਹਨਾਂ ਦੇ ਬਾਈ ਉਹਨਾਂ ਦਾ ਕਰਾ ਬੇਟਾ, ਤੂੰ ਕਰਾ ਭੈਣ ਜੀ ਉਹਨਾਂ ਦਾ,
ਲੋ ਆਜੋ ਆਜੋ ਆਜੋ
ਆ ਲੈ ਭੈਣ ਮੇਰੀ, ਇੱਧਰ ਇਹ ਖਵਾ ਲਓ ਕੁੜੀ ਨੂੰ, ਇਹ ਵੀ ਸੱਤ ਸਵੇਰ ਤੋਂ ਹੀ ਖਾਧਾ ਨਹੀਂ ਹੋ।
ਤੁਸੀਂ ਕਰਾਓ।
ਜੀ ਜੀ, ਸਤਿ ਸ਼੍ਰੀ ਅਕਾਲ। Thank you brother, ਸ਼ੁਕਰੀਆ। Thank you brother. Happy birthday to you. Thank you ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਜੀ। ਅੱਜ ਅੱਗੇ ਵੀ ਗੱਲ ਕਰਦੇ ਹੁੰਦੇ ਆ, ਅਸਲ ਜਨਮ ਤਾਂ ਜਸਵੀਰ ਉਹਨਾਂ ਦੇ ਪਿੰਡਾਂ ਕੋਲੇ ਹੀ ਹੋਇਆ, ਦੋਰਾਹੇ ਤੋਂ ਸਾਡੀ ਸੇਵਾ ਸ਼ੁਰੂ ਹੋਈ ਤੇ ਮਹਾਰਾਜ ਨੇ ਕਿਰਪਾ ਕੀਤੀ ਦੋ ਹਜ਼ਾਰ ਸੋਲਾਂ ਦੇ ਵਿੱਚ ਮਹਾਰਾਜ ਨੇ ਸਾਨੂੰ ਅਸਲੀ ਜਨਮ ਦਿੱਤਾ ਜਦੋਂ ਦੇ ਸੇਵਾ 'ਚ ਲੱਗੇ ਆ।
ਬਾਈ ਜੀ।
ਅੱਜ ਨੌਂ ਸਾਲ ਦੇ ਸਮਾਂ ਬੀਤ ਚੁੱਕਿਆ, ਸਵਾਸ ਸਵਾਸ ਸੇਵਾ ਦੇ ਲੇਖੇ ਲਾਇਆ। ਗੁਰੂ ਸਾਹਿਬ ਕਿਰਪਾ ਕਰਨ, ਆਉਣ ਵਾਲਾ ਜੀਵਨ ਵੀ ਸੇਵਾ ਦੇ ਲੇਖੇ ਲੱਗੇ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜਿਨ੍ਹਾਂ ਨੇ ਇਹਨਾਂ ਨੂੰ ਖਵਾਓ ਪਹਿਲਾਂ। ਉਹ ਬੱਲੇ ਬੱਲੇ, ਇਹਨਾਂ ਬੱਚਿਆਂ ਦੇ ਮਾਂ-ਬਾਪ ਬਣਨ ਦਾ ਮੌਕਾ ਮਿਲਿਆ। ਇਹ ਰੱਬਦੀਪ ਆ ਜੀ, ਇਹਨੂੰ ਦਿਓ ਪਹਿਲਾਂ ਇੱਕ ਇੱਕ ਚਮਚ।
ਰੱਬਦੀਪ, ਕਿਆ ਨਾਮ ਹੈ!
ਹਾਂਜੀ, ਇਹਦਾ ਨਾਮ ਵੀ ਇਹ ਦੱਸ ਨਹੀਂ ਸਕਦਾ ਸੀ ਜੀ ਜਦੋਂ ਸਾਨੂੰ ਮਿਲਿਆ। ਦੇਖੋ ਕਿੰਨੇ ਉਦਾਂ ਦੇ ਕਰਮ ਹੋਣਗੇ ਮਾਂ-ਬਾਪ ਦੇ ਜਿਨ੍ਹਾਂ ਨੇ ਪਲਿਆ ਪਲਾਇਆ ਪੁੱਤ ਛੱਡਤਾ, ਇਸ ਕਰਕੇ ਵੀ ਇਹ ਸਿੱਧਾ ਸੀ ਤੇ ਪਛਾਣਿਆ ਨਹੀਂ ਕਿਸੇ ਨੇ। ਚਾਰ ਸਾਲ ਹੋ ਗਏ ਸਾਡੇ ਕੋਲੇ, ਇੱਥੋਂ ਨੇੜੇ ਮਿਲਿਆ ਨਹੀਂ। ਤੇ ਇਹਦਾ ਨਾਮ ਵੀ ਰੱਬਦੀਪ ਅਸੀਂ ਰੱਖਿਆ ਜੀ, ਬੋਲ ਨਹੀਂ ਸਕਦਾ ਇਹ ਬੱਚਾ। ਤੇ ਇਸ ਤਰ੍ਹਾਂ ਦੇ ਪਰਿਵਾਰਕ ਮੈਂਬਰ ਨੇ ਸਾਡੇ। ਆਇਓ।
ਜਰਨੈਲ ਸਿੰਘ ਜੀ ਨੂੰ ਆ ਇੱਕੋ ਗੱਲ ਆ ਗਈ ਆ ਲਓ ਆ।
ਚੱਲ ਹਰਮਨ ਬਾਈ, ਤੂੰ ਵੀ ਚੱਲ।
ਇਹ ਲਓ ਜੀ।
Thank you, ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ।
ਭੈਣ ਜੀ ਉਹਨਾਂ ਦਾ ਵੀ ਕਰਾ, ਉਹਨਾਂ ਦੇ ਬਾਈ ਉਹਨਾਂ ਦਾ ਕਰਾ।
ਲੋ, ਆ ਜਾਓ, ਆ ਜਾਓ, ਆ ਜਾਓ।
ਬੇਟਾ ਤੂੰ ਕਰਾ ਭੈਣ ਜੀ ਉਹਨਾਂ ਦਾ, ਤੁਸੀਂ ਕਰਾਓ।
ਆ ਲੈ ਭੈਣ ਮੇਰੀ, ਇੱਧਰ ਇਹਨੂੰ ਖਵਾ ਲਓ ਕੁੜੀ ਨੂੰ, ਇਹ ਵੀ ਸੱਤ ਸਵੇਰ ਤੋਂ ਹੀ ਖਾਧਾ ਨਹੀਂ।
ਹਾਂ।
Thank you brother, ਸ਼ੁਕਰੀਆ। Thank you brother.